ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਰੋਪੜ ਆਇਆ ਬਈ ਸ਼ਹਿਰ ਦੇ ਵਿੱਚ ਕੰਮ ਤਾਂ ਇੱਕ ਰਿਸ਼ਤੇਦਾਰ ਆਪਣੇ ਜਿਹੜੇ ਨੇ ਬਾਹਰ ਤੇ ਆਉਣਾ ਤਾਂ ਸਿਸਟਰ ਨਾਲ ਆਪਣੀ ਨਾਲ, ਉਹ ਵੀ ਸਵੇਰੋਂ ਪਹੁੰਚ ਗਏ ਆਪਣੇ ਕੋਲ ਵੀ ਸਾਢੇ ਕੁ ਦਸ ਪੌਣੇ ਗਿਆਰਾਂ ਵਜੇ ਪਹੁੰਚ ਗਏ। ਸਵੇਰੇ ਢਾਈ ਕੁ ਵਜੇ ਦੀ ਫਲਾਈਟ ਤੇ ਉਹਨਾਂ ਦੀ। ਚਲੋ ਆਪਣੇ ਰਿਸ਼ਤੇਦਾਰ ਦਾ ਬੰਦਾ ਗਿਆ ਪਤਾ ਲੈਣ, ਆਪਾਂ ਨੇ ਪਹਿਲਾਂ ਭੇਜਿਆ ਵਾ ਤਾਂ ਆਪਣੇ ਕੋਲ ਥੋੜ੍ਹਾ ਟਾਈਮ ਘੱਟ ਦਾ, ਨਹੀਂ ਤਾਂ ਜਾਣਾ ਤਾਂ ਗੱਲ ਵੀ ਉਹ ਜਾਣ ਪਛਾਣ ਦਾ, ਉਹ ਕਹਿੰਦਾ ਮੈਂ ਲੈ ਆਉਣਾ। ਸਵੇਰੇ ਵਧੀਆ ਟਾਈਮ ਸਾਢੇ ਕੁ ਦਸ ਪੌਣੇ ਗਿਆਰਾਂ ਘਰਾਂ ਪਹੁੰਚ ਗਏ ਤੇ ਵੀ ਹੁਣ ਉਹਨਾਂ ਨੂੰ ਲੈ ਕੇ ਆਏ ਪਏ ਸਮਝੋ ਰੋਪੜ। ਆਪਾਂ ਮਾੜਾ ਮੋਟਾ ਕੰਮ ਜਿਹੜੇ ਸਿਮ ਸੁਮ ਜੇ ਚਲਾਉਣੇ ਹੁੰਦੇ, ਤੁਹਾਨੂੰ ਪਤਾ ਹੀ ਆ ਵੀ ਬਾਹਰ ਦੇ ਸਿਮ ਇੱਧਰ ਆ ਕੇ ਫਿਰ ਚੱਲਦੇ ਘੱਟ ਹੈ, ਇੱਧਰ ਨਵੇਂ ਲੈਣੇ ਪੈਂਦੇ ਆ। ਹੁਣ ਜੀਓ ਵਾਲਿਆਂ ਦੇ ਖੜੇ ਆਪਾਂ ਇੱਥੇ ਆਏ ਵੇ ਸਿਮ ਲੈ ਰਹੇ ਆ। ਉਹਤੇ ਬਾਅਦ ਜਾਣਾ ਆਪਾਂ ਨੇ ਬੜੀਆਂ ਝੱਲੀਆਂ ਹੀ ਵੀ ਉਹ ਗੱਡੀ ਦਿਖਾਈ ਤੇ ਆਪਾਂ ਨੇ ਜਿਹੜੀ ਤੁਹਾਨੂੰ ਉਦਣ ਹਵਾ ਹਵਾ ਜੀ ਘੱਟ ਦੀ ਚੈੱਕ ਕਰਿਆ ਤੇ ਸਟਾਰਟ ਹੁੰਦੀ ਸੀ ਵਧੀਆ ਤੇ ਠੀਕ ਸੀ। ਵੀ ਅੱਜ ਉਹ ਲੈ ਕੇ ਆਉਣੀ ਗੱਡੀ, ਉਹਦੀ ਕਰਾਉਣੀ ਆ ਸਾਫ਼ ਸਫਾਈ ਜੀ। ਵੀ ਅੱਜ ਦੀ ਰਾਤ ਰਹਿਣਗੇ ਸਾਡੇ ਕੋਲ, ਕੱਲ੍ਹ ਨੂੰ ਜਾਣਗੇ ਆਪਣੇ ਘਰ ਇਹ। ਕਿਉਂ ਫਿਰ ਗੱਡੀ ਅੰਦਰ ਤੇ ਵੀ ਖਰਾਬ ਹੋਈ ਵੀ ਗਰਦ ਪਈ ਵੀ ਦਿਖਾਈ ਤੇ ਆਪਾਂ ਤੁਹਾਨੂੰ ਸਾਰਾ ਕੁਝ ਵਿੱਚ ਵੀਡੀਓ ਦੇ ਵੀ। ਉਹ ਫਿਰ ਇੱਥੇ ਲਿਆ ਕੇ ਧਵਾ ਦਾਂਗੇ, ਆਪਣੇ ਹੈਗਾ ਸਰਵਿਸ ਸਟੇਸ਼ਨ ਪਿੰਡੇ ਲੱਗਿਆ ਵਾ ਇੱਕ, ਵੀ ਉੱਥੇ ਫਿਰ ਧੁਆਈ ਕਰਾ ਕੇ ਫਿਰ ਚਲੋ ਨਾਲੇ ਕੱਲ੍ਹ ਨੂੰ ਸਮਾਨ ਆਪਣਾ ਗੱਡੀ 'ਚ ਲੈ ਕੇ ਚਲੇ ਜਾਵਾਂਗੇ। ਅਸੀਂ ਵੀ ਹੋਰ ਪਾਸੇ ਜਾਣਾ ਕੱਲ੍ਹ ਨੂੰ, ਟਾਈਮ ਹੋਰ ਦਿੱਤਾ ਵਾ ਪਾਸੇ ਦਾ। ਬਾਕੀ ਮੌਸਮ ਵਿਗੜੀ ਜਾਂਦਾ, ਕੱਲ੍ਹ ਧੁੱਪਾਂ ਬਹੁਤ ਕੰਮ ਨਹੀਂ ਨਿਕਲੀ ਵੀ ਤੀ, ਅੱਜ ਫੇਰ ਉਹੀ ਬੱਦਲਬਾਈ ਹੋਈ ਵੀ ਆ। ਸਵੇਰ ਦੀ ਤਕਰੀਬਨ ਹੁਣ ਡੇਢ ਵੱਜਿਆ ਵਾ, ਵੀ ਧੁੱਪਾਂ ਨਹੀਂ ਹੁਣ ਨਿਕਲਦੀ ਹੈਗੀ ਅੱਜ, ਬੱਦਲਬਾਈ ਉੱਪਰ ਸਾਰੀ ਹੋਈ ਵੀ ਆ। ਵੀ ਚਲੋ ਠੀਕ ਆ, ਬਾਕੀ ਦਿਖਾਉਂਦੇ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਜਿਵੇਂ ਚੱਲਿਆ ਕੰਮ। ਮੈਂ ਹੁਣ ਤਾਂ ਆਹੀ ਹੋਣਾ ਵੀ ਗੱਡੀ ਆਉਣੀ ਆ, ਹੁਣ ਤੇ ਉਹੀ ਟਾਈਮ ਲੰਘ ਜਾਣਾ, ਕਿਉਂ ਡੇਢ ਵੱਜ ਗਿਆ। ਹਲੇ ਸਿਮ ਥੋੜ੍ਹਾ ਜਿਹਾ ਇੱਕ ਮੋਬਾਈਲਾਂ ਦਾ ਫਰਕ ਪੈ ਗਿਆ, ਹੁਣ ਦੂਏ ਸਿਮ ਅੱਗੇ ਪੈਂਦੇ, ਹੁਣ ਈ ਸਿਮ ਪੈਂਦੇ ਵਿੱਚ, ਉਹਨਾਂ ਨੂੰ ਥੋੜ੍ਹਾ ਟਾਈਮ ਵੱਧ ਲੱਗਦਾ। ਸਾਤੇ ਪਹਿਲਾਂ ਵੀ ਇੱਕ ਦੋ ਕੁ ਵੀਰ ਹੋਰ ਖੜ੍ਹੇ ਤੇ ਉਹਨਾਂ ਦਾ ਕਰਿਆ, ਵੀ ਹੁਣ ਸਾਡੇ ਵਾਰੀ ਹੈ, ਨੰਬਰ ਲੱਗਿਆ ਵਾ। ਵੀ ਚਲੋ ਦਿਖਾਉਂਦਾ ਜੀ ਬਾਕੀ ਕਾਰੋਬਾਰ ਜਿਹੜੇ ਚੱਲਦੇ ਆ। ਇੱਥੇ ਪਹੁੰਚੇ ਵੇ ਤੇ ਜੀਓ ਵਾਲਿਆਂ ਦੇ ਆਹ ਦਫ਼ਤਰ ਹੈ, ਬੰਦੇ ਸਾਡੇ ਅੰਦਰ ਗਏ ਵੇ ਦੋ ਜਣੇ। ਬਾਕੀ ਇਹ ਮਕਬਰੇ ਦੇ ਕੋਲ ਦਫ਼ਤਰ ਹੈ, ਮਕਬਰਾ ਪਹਿਲੇ ਟਾਈਮ ਦਾ ਰਾਜਿਆਂ ਦਾ ਕਿਸੇ ਟਾਈਮ ਦਾ। ਇੱਥੇ ਤੇ ਕਹਿੰਦੇ ਸੁਰੰਗ ਹੁੰਦੀ ਸੀ ਪੱਟੀ ਵੀ, ਉਧਰ ਸਤਲੁਜ ਦਰਿਆ ਨੂੰ ਜਾਂਦੀ ਹੁੰਦੀ ਸੀ। ਵੀ ਚਲੋ ਇਹ ਚੀਜ਼ਾਂ ਦੇਖਿਆ ਜਾਂਦੀਆਂ, ਮਕਬਰੇ ਦੇ ਆਪਾਂ ਅੰਦਰ ਜਾ ਕੇ ਦੇਖਿਆ ਤੇ ਹੈ ਪੁਰਾਣਾ ਇਤਿਹਾਸ ਵਿੱਚ ਦੇਖਣ ਨੂੰ ਮਿਲਦਾ। ਵੈਸੇ ਢਹਿ ਰਿਹਾ ਹੁਣ ਇੱਟਾਂ, ਹੌਲੀ ਹੌਲੀ ਹੁੰਦਾ ਜਾਂਦਾ ਖਤਮ। ਲਓ ਬਾਈ ਜੀ ਚੱਲ ਪਏ ਝੱਲੀਆਂ ਨੂੰ ਪਾ ਤੇ ਚੱਲੇ ਝੱਲੀਆਂ ਕਲਾਂ, ਬੜੀਆਂ ਝੱਲੀਆਂ ਕਹਿੰਦੇ ਵੈਸੇ। ਵੀ ਨਹਿਰ ਨੂੰ ਜਾ ਰਹੇ, ਨਹਿਰ ਵਾਲਾ ਰੋਡ ਉੱਪਰ ਦਾ ਕੰਮ ਆਪਣਾ ਨਿਬੜ ਗਿਆ। ਇਹ ਸਿੰਮਾਂ ਨੇ ਥੋੜ੍ਹਾ ਟਾਈਮ ਵੱਧ ਲਾਤਾ ਜੀ, ਉਹ ਥੋੜ੍ਹਾ ਜਿਹਾ ਖਾਸਾ ਕਰਨਾ ਪੈਂਦਾ ਟਾਟਾ ਮੰਗਾਲਾ ਜਿਹਾ, ਦੂਆ ਤਾਂ ਮਿਲ ਜਾਂਦਾ ਛੇਤੀ। ਉਹ ਗਾਹਾਂ ਤੇ ਗਾਹਾਂ ਸਿਸਟਮ ਬਦਲਦੇ ਜਾਈ ਜਾਂਦੇ ਆ, ਹੁਣ ਸਿਮ ਪੈਂਦਾ ਹੀ ਨਹੀਂ ਫੋਨ ਦੇ ਵਿੱਚ।
ਵੀ ਹੁਣ ਚਲੋ ਹੁਣ ਕੰਮ ਟਾਈਮ ਘੱਟ ਲੱਗਣਾ, ਥੋੜ੍ਹਾ ਜਿਹਾ ਉੱਥੇ ਲੱਗਣਾ ਅੱਧਾ ਘੰਟਾ ਆਪਣਾ। ਇੱਕ ਵਾਰ ਘਰ ਖੋਲ੍ਹ ਕੇ ਅੰਦਰ ਤੇ ਚੱਕਣਾ ਸਮਾਨ ਜਾਂ ਮਾੜਾ ਜਿਹਾ, ਫਿਰ ਗੱਡੀ ਚੱਕਣੀ ਹੈ। ਬਾਕੀ ਦਿਖਾਉਂਦੇ ਫਿਰ ਇਸ਼ਨਾਨ ਹੁੰਦੇ ਗੱਡੀ ਦੇ ਤੁਹਾਨੂੰ, ਉਹ ਆਪਣੇ ਇਲਾਕੇ 'ਚ ਲਿਆਉਣੇ ਆਪਾਂ ਇੱਧਰ ਹਵਾ ਹਵਾ ਉੱਥੇ ਭਰਾ ਕੇ ਲਿਆਵਾਂਗੇ। ਆਪਾਂ ਤਕਰੀਬਨ ਉੱਥੇ ਜੇ ਪਹੁੰਚ ਗਏ ਜਿੱਥੇ ਇੱਧਰ ਆਪਣਾ ਗੋਬਿੰਦਪੁਰੇ ਤੇ ਨਾ ਨਹਿਰ 'ਚ ਨੂੰ ਟੁੱਟੀ ਦੀ ਸੜਕ, ਇੱਥੇ ਪਾੜ ਪਿਆ ਦਾ ਜੀ। ਆਹ ਉਰੇ ਆ ਜਿੱਥੇ ਪੈਂਚਰ ਜੇ ਲੱਗੇ ਵੇ ਉਰੇ, ਆ ਇੱਧਰ ਨੂੰ ਪਾੜ ਪੈ ਗਿਆ ਸਾਰਾ ਹੀ।
ਲੈ ਸੱਚ।
ਲੋ ਬਾਈ, ਪਹੁੰਚ ਕੇ ਝੱਲੀਆਂ ਕਲਾਂ। ਲੋ ਜੀ, ਕਰਕੇ ਸੈੱਟ ਜੀ ਤੋਰਤੀ ਗੱਡੀ ਆਪਾਂ ਨੇ। ਉਹ ਕਹਿੰਦਾ ਵੀ ਤੂੰ ਆਪਣੀ ਲੈ, ਮੇਰੇ ਹੱਥ ਨਹੀਂ ਲੱਗੀ ਵੀ। ਚਲੋ ਦੇਖਦੇ ਆ ਬਾਕੀ ਧੋਆ ਧੋਆਈ ਕਰਾ ਕੇ ਇਹਦੀ ਸੈੱਟ ਇਹਨੂੰ। ਚਲੋ ਜੀ, ਆਪਾਂ ਲੈ ਕੇ ਚੱਲਦੇ ਆਪਣੇ ਵਾਲੀ ਨੂੰ। ਚੱਕ ਦੋ ਇਹਨੂੰ ਉੱਪਰ। ਹਾਂ, ਇਹਦੇ ਵਿੱਚ ਤਾਂ ਫਿਰ ਵਿੱਚ ਇੱਕਣ ਦੇ ਕੱਪੜੇ ਗਲੇ ਹੋਣੀ ਸਾਫ਼ ਏ।
ਨਹੀਂ ਭਾਜੀ, ਇਹ ਮੈਟ ਮੂਟ ਕੱਢ ਕੇ ਹਵਾ ਹੁਵਾ ਮਾਰ ਕੇ
ਹਾਂ, ਮੈਟ ਤਾਂ ਭਲਾ ਨਿਕਲਣੇ ਆ ਜਿਹੜੀ ਆਹ ਚੀਜ਼ ਹੈ।
ਇਹ ਸਾਰੇ ਗਿੱਲਾ ਕੱਪੜਾ ਮਾਰ ਕੇ ਨਾ ਪਾਲਿਸ਼ ਕਰ ਦੇਣੀ।
ਹਾਂ ਬਸ ਠੀਕ ਹੈ। ਆਹ ਜਿਹੜੀ ਨਾ ਗਰਦ 'ਚ ਫਸੀ ਵਾ ਦੇ ਕਰਦੇ ਸਾਫ਼ ਇਹਨੂੰ ਚੰਗੀ ਤਰ੍ਹਾਂ ਤਸੱਲੀ ਕਰ।
ਹਾਂਜੀ ਹਾਂਜੀ ਸਾਰੇ।
ਇੱਕ ਇਹਦਾ ਪਿਛਲਾ ਮੈਟ ਦੇਖੀ ਆ ਰਿਹਾ, ਪਿਛਲੀ ਵਾਰ ਪੱਟ ਨਹੀਂ ਤਾਂ ਹੁੰਦਾ, ਪਤਾ ਨਹੀਂ ਕਿਆ ਸਮਝਿਆ ਉਦੋਂ।
ਇਹਨਾਂ ਨੂੰ ਪਤਾ ਜਿੱਕਣਾ ਕਰਨੀ ਸਾਫ਼ ਇਹਨਾਂ ਨੇ।
ਪੰਪ ਰੱਖ ਦੇ ਬਾਈ ਮੇਰਾ ਕੁੱਤੀ ਦਾ ਇੰਨਾ ਕੀਮਤੀ ਆ ਹੋਰ ਤਾਂ ਕਰ।
ਵਾਹ, ਉਹ ਮੁੰਡੇ ਇਹਨੇ ਨਵੀਂ ਬਣਾਤੀ ਹੈ।
ਲੋਕ ਆ ਤੁਸੀਂ ਹੱਥ ਦੀ ਸਫਾਈ ਕਰੀ।
ਮੈਂ ਤਾਂ ਉਹੀ ਦੇਖਦਾ, ਖੜਨੇ ਕਰਕੇ ਹੋ ਗਿਆ। ਖੜੀ ਇਹ ਕਈ ਉਹਦੇ ਮਹੀਨਿਆਂ ਦੀ ਖੜਨ ਕਰਕੇ ਨਾ ਫਿਰ ਅੰਦਰ ਗਰਦ ਗੁਰਦ ਜੀ ਬੜੀ ਹੋ ਜਾਂਦੀ ਨਾ, ਇਹ ਤਾਂ ਸ਼ਟਰ ਸ਼ੁਟਰ ਦੇ ਅੰਦਰ ਖੜੀ ਰਹੇ।
ਆਹ ਖੜਨੇ ਖੜੇ ਆ। ਬਿਲਕੁਲ ਸਹੀ ਗੱਲ।
ਹੂੰ ਇੱਥੇ ਧੋਆਈ ਦੀ ਮੈਂ ਇਹ ਸਾਲ ਖੰਡ ਹੋ ਗਿਆ। ਹਾਂ, ਸਾਲ ਹੋ ਗਿਆ ਜਦ ਮੈਂ ਧੋਆਈ ਸੀ ਉਰੇ। ਇਹਦਾ ਮੋਂਟੇਰੀਓ ਮਟੂਰੀਓ ਪਤਾ ਨਹੀਂ ਕਿਹੜੀ, ਨਾਂ ਹੀ ਨਹੀਂ ਸਾਡੇ ਦੱਸ ਲੈਂਦਾ ਬਾਈ, ਨਾਂ ਲਿਖਿਆ ਵੀ ਨਹੀਂ ਕਿਤੇ ਇਹਦਾ ਹੈਗਾ। ਬਣ ਗਈ ਚੀਜ਼ ਹੁਣ ਐਨ।
ਭਾਈ ਗੱਡੀ ਜਾਈਂਦਾ
ਲੈ ਆਉਂਗੇ ਜੀ, ਲੈ ਆਉਂਗੇ ਗੱਡੀ ਅਸੀਂ ਲੈ ਆਉਂਗੇ।
ਚਾਬੀ ਦੇ ਦੇ ਗੱਡੀ ਦੀ।
ਗੈਪ ਤੋਂ ਨਹੀਂ ਕਰਿਆ ਕਿ ਚਾਰ ਦੇ ਪਾਣੀ। ਬਰਾਬਰ ਮਾਰ ਛੱਡਦਾ ਸਾਰਾ ਟੁੱਟੇ ਟੁੱਟੇ।
ਮਾਗੇ ਤੇ ਹੱਥ ਲਾਏ ਤੇ ਬਲਦੇ ਉਧਰ ਛੇੜਦਾ ਹੋਣਾ ਬਾਈ ਅੰਦਰ। ਉਹ ਬਾਈ ਨਿਬੜ ਗਿਆ ਤਕਰੀਬਨ ਕੰਮ ਐਨ ਸਾਫ। ਉਹਦੇ ਕੇ ਖਿੱਚ ਲਿਆ ਮਸ਼ੀਨ ਜੀ ਗੱਲ
ਹਾਂਜੀ ਹਾਂਜੀ,
ਹਾਲੇ ਆ ਰੇਤਾ ਜਿਹਾ ਦਿਖਦਾ ਮਾੜਾ ਮਾੜਾ ਜਿਹਾ।
ਇਹ ਤਾਂ ਜ਼ਿਆਦਾ ਜੰਮਿਆ ਹੋਇਆ ਜਿਹੜਾ ਜੀ, ਉਹ ਖਿੱਚਦੀ ਨਹੀਂ।
ਇਹਦਾ ਹੁਣ
ਇੰਨਾ ਕੁ ਤਾਂ ਹੁਣ ਰਹਿਣਾ ਹੀ ਹੈ ਇਹਨੇ।
ਅੱਛਾ
ਹਾਂਜੀ, ਮਾੜਾ ਮੋਟਾ ਤਾਂ ਛੱਡ ਦਿੰਦੀ ਹੈ। ਸੁੱਕਾ ਸੁੱਕਾ ਜ਼ਿਆਦਾ ਖਿੱਚਦੀ ਸੀ ਪਹਿਲਾਂ ਤਾਂ ਇਹਨੂੰ ਹਵਾ ਮਾਰਦੀ ਸੀ, ਹਵਾ ਨਾਲ ਮਿੱਟੀ ਅੱਗੇ ਪਿੱਛੇ ਕਰ ਦਿੰਦੀ।
ਬਾਈ ਚਾਰ ਬਾਈ ਚਾਰ ਦਾ ਸਿਸਟਮ ਹੈ।
ਟਾਇਰਾਂ ਕਹਿੰਦੀ ਦੋਸਤ, ਟਾਇਰ ਨਵੇਂ ਦੀ ਚਾਰੇ। ਚਲੋ ਭਾਈ, ਨਿਬੜ ਗਿਆ ਕੰਮ ਤਕਰੀਬਨ ਸਾਰੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।